ਸਭ ਤੋਂ ਪਹਿਲਾਂ ਤਾਂ ਸਾਰੇ মিডিਆ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਅੱਜ ਇੱਥੇ ਆਉਣ ਤੇ ਔਰ ਅਸੀਂ ਕੱਲ ਦਾ ਜੋ ਵਾਦ-ਵਿਵਾਦ ਚੱਲ ਰਿਹਾ ਉਸ ਦੇ ਮਤਲਬ ਰਿਗਾਰਡਿੰਗ ਆਪਣੀ ਪਾਰਟੀ ਵੱਲੋਂ ਪੱਖ ਰੱਖਣਾ ਚਾਹੁੰਦੇ ਹਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਪਿਛਲੇ ਦਿਨੀ ਸਾਡੇ ਪਾਰਟੀ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਸ਼ਵੇਤਾ ਜਿੰਦਲ ਜੀ ਨੇ ਇੱਕ ਸ਼ੌਪਕੀਪਰ ਤੇ ਆਪਣੇ ਅਹੁਦੇ ਦੀ ਧੌਂਸ ਦਿਖਾਉਂਦੇ ਹੋਏ ਪਰਚਾ ਦਰਜ ਕਰਾਉਣ ਲਈ ਆਪਣੀ ਈਗੋ ਨੂੰ ਸੈਟੀਸਫੈਕਸ਼ਨ ਕਰਨ ਦੇ ਲਈ ਪਰਚਾ ਦਰਜ ਕਰਵਾ ਕੇ ਇੱਕ ਗਰੀਬ ਮਾਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਸੀ ਉਸੇ ਦੇ ਰਿਗਾਰਡਿੰਗ ਜਿਵੇਂ ਹੁਣ ਸੁਣੀ ਰਹੇ ਆ ਮੈਡਮ ਬਿਆਨਬਾਜ਼ੀ ਕਰ ਰਹੇ ਨੇ ਵੀ ਦੇਖੋ ਜੀ ਮੈਂ ਔਰਤਾਂ ਦਾ ਪੱਖ ਸੂਣਦੀ ਰਹੀ ਆਂ ਔਰ ਮੇਰੇ ਨਾਲ ਖੁੱਦ ਦੇ ਨਾਲ ਮਤਲਬ ਇਹ ਹਰਾਸਮੈਂਟ ਹੋਈ ਆ ਜੇਕਰ ਮੈਡਮ ਪੀੜਤ ਔਰਤਾਂ ਦੇ ਪੱਖ ਸੂਣਦੇ ਰਹੇ ਨੇ ਉਹ ਖੁੱਦ ਪੀੜਤ ਸੀਗੇ ਤਾਂ ਫਿਰ ਉਹਨਾਂ ਨੇ ਜਿਹੜਾ ਇਹ ਪੱਖ ਹੈ ਮੈਂ ਜੂਨ ਇਨਚਾਰਜ ਆਂ ਮੈਲਾ ਵਿੰਗ ਦੀ ਅਸੀਂ ਹਰ ਗੱਲ ਸੁਣਦੇ ਆ ਆਪਣੀਆਂ ਭੈਣਾਂ ਦੀ ਉਹਨਾਂ ਨੇ ਆਪਣੀ ਗੱਲ ਜਿਹੜੀ ਆ ਉਹ ਮੇਰੇ ਕੋਲ ਆ ਕੇ ਰੱਖਣੀ ਸੀ ਪਾਰਟੀ ਦੇ ਕੋਲੇ ਰੱਖਣੀ ਸੀ ਸੋ ਇਹ ਜਿਹੜੀਆਂ ਅੱਗੇ ਮਤਲਬ ਚੀਜ਼ਾਂ ਜਿਹੜੀਆਂ ਨੇ ਉਹ ਮੈਡਮ ਹੁਣ ਕਹਿ ਰਹੇ ਨੇ ਜਦੋਂ ਪਾਰਟੀ ਨੇ सस्पेंशन ਆਰਡਰ ਉਹਨਾਂ ਦੇ ਹੱਥ ਦੇ ਵਿੱਚ ਦੇਤਾ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਜਿਹੜੀ ਸੁਣਵਾਈ ਕਰਨ ਦੇ ਲਈ ਬਣੀ ਆਮ ਲੋਕਾਂ ਦੇ ਨਾਲ ਧੱਕਾ ਕਰਨ ਦੇ ਲਈ ਜਾਂ ਆਮ ਲੋਕਾਂ ਦੇਤੇ ਪੱچے ਦਰਜ ਕਰਨ ਦੇ ਲਈ ਨਹੀਂ ਬਣੀ ਸੋ ਜਦੋਂ ਮੈਡਮ ਨੂੰ ਇੱਕ ਗਰੀਬ ਦੇ ਉੱਤੇ ਅਤਿਆਚਾਰ ਕਰਦੇ ਹੋਏ ਦੇਖਦੇ ਹੋਏ ਪਾਰਟੀ ਨੇ ਸਸਪੈਂਸ਼ਨ ਆਰਡਰ ਦਿੱਤਾ ਹੈ ਤਾਂ ਹੁਣ ਮੈਡਮ ਜਿਹੜੇ ਨੇ ਉਹ ਬਾਦਲਵਾ ਜਿਹੜਾ ਕ੍ਰੀਏਟ ਕਰ ਰਹੇ ਨੇ ਤੇ ਇੱਕ ਸਾਫ਼ ਛਵੀ ਦੇ ਲੀਡਰ ਦੇ ਉੱਤੇ ਇੰਜਾਮ ਸਾਜੀ ਜਿਹੜੀ ਉਹ ਲਗਾਤਾਰ ਕਰ ਰਹੇ ਨੇ ਕੱਲ ਤੋਂ ਸੋ ਉਸੇ ਦੇ ਰਿਗਾਰਡਿੰਗ ਅਸੀਂ ਅੱਜ ਜਿਹੜੀ ਇਹ ਪ੍ਰੈਸ ਕਾਨਫਰੈਂਸ ਰੱਖੀ ਹੈ ਮੈਂ ਇੱਕ ਗੱਲ ਤੁਹਾਨੂੰ ਜਿਹੜਾ ਕਹਿਣਾ ਚਾਹੁੰਨੀ ਆ ਵੀਰੇ ਵੀ ਜਿਵੇਂ ਮੈਡਮ ਕਹਿੰਦੇ ਨੇ ਵੀ ਮੇਰੇ ਨਾਲ ਅਤਿਆਚਾਰ ਹੋ ਗਿਆ ਤੇ ਜੇ ਮੈਡਮ ਇੱਕ ਗਰੀਬ ਮੋਬਾਈਲ ਸ਼ਾਪਕੀਪਰ ਦੇ ਖਿਲਾਫ ਧਰਨਾ ਦੇ ਸਕਦੇ ਨੇ ਮੋਬਾਈਲ ਨਾ ਠੀਕ ਕਰਨ ਦੇ ਉਸ ਦੇ ਕਾਰਨ ਫਿਰ ਮੈਡਮ ਦੇ ਨਾਲ ਜਦੋਂ ਐਡਾ ਤੱਕਾ ਹੋਇਆ ਮੈਡਮ ਦੇ ਨਾਲ ਕਹਿ ਰਹੇ ਨੇ ਸੈਕਸੂਅਲ ਜਿਹੜਾ ਹੈਗੀ ਹਰਾਸਮੈਂਟ ਹੋਈ ਹੈ ਤਾਂ ਮੈਡਮ ਉਸ ਟਾਈਮ ਕਿੱਥੇ ਸੀਗੇ ਉਦੋਂ ਉਹਨਾਂ ਨੇ ਧਰਨਾ ਕਿਉਂ ਨਹੀਂ ਲਾਇਆ ਜਦ ਹੁਣ ਪਾਰਟੀ ਨੇ सस्पेंशन ਆਰਡਰ ਉਹਨਾਂ ਦੇ ਹੱਥ ਦੇ ਵਿੱਚ ਦੇਤਾ ਤਾਂ ਫਿਰ ਮੈਡਮ ਨੂੰ ਯਾਦ ਆਇਆ ਵੀ ਦੇਖੋ ਜੀ ਮੇਰੇ ਨਾਲ ਤਾਂ ਇਹ ਚੀਜ਼ ਹੈ ਜਿਹੜੀ ਉਹ ਮੇਰਾ ਮੇਰੇ ਨਾਲ ਜਿਹੜਾ ਟਕਰਾ ਹੋ ਗਿਆ ਸੋ ਮੈਂ ਮੈਂ ਖੁਦ 2014 ਤੋਂ ਪਾਰਟੀ ਦੇ ਨਾਲ ਹੈਗੀ ਹਾਂ ਤੇ ਮੈਂ ਐਨੀ ਝੂਠੀ ਔਰਤ ਕਦੇ ਨਹੀਂ ਦੇਖੀ ਕਿਉਂਕਿ ਮੈਂ 2014 ਤੋਂ ਪਾਰਟੀ ਦੇ ਵਿੱਚ ਹੈਗੀ ਹਾਂ ਸਾਨੂੰ ਪਾਰਟੀ ਦੇ ਵਿੱਚ ਸਾਡੇ ਜਿਹੜੇ ਲੀਡਰ ਨੇ ਸਾਡੇ ਛੋਟੇ ਵੱਡੇ ਵੀਰ ਉਹ ਤੀਆਂ ਭੈਣਾ ਵਾਂਗ ਪਲੇਟ ਕਰਦੇ ਨੇ ਇਹ ਅੱਜ ਇਹ ਝੂਠੀ ਔਰਤ ਜਿਹੜੀ ਹੈਗੀ ਹੈ ਸਾਡੇ ਇੱਕ ਸਾਫ ਛਵੀ ਦੇ ਲੀਡਰ ਡਾਕਟਰ ਸਾਹਿਬ ਤੇ ਇਲਜ਼ਾਮ ਲਾ ਰਹੀ ਹੈ ਸੋ ਇਹ ਬੇਬੁਨਿਆਦੀ ਜਿਹੜੀਆਂ ਗੱਲਾਂ ਨੇ ਉਹ ਬਿਲਕੁਲ ਹੀ ਬੇਬੁਨਿਆਦ ਨੇ ਜਦੋਂ ਤੱਕ ਤੁਹਾਨੂੰ ਪਾਰਟੀ ਨੇ ਵਧੀਆ ਹੀ ਅਹੁਦਾ ਦਿੱਤਾ ਹੋਇਆ ਸੀ ਤੇ ਅਹੁਦੇ ਦੀ ਤੁਰਵਰਤੋਂ ਨਹੀਂ ਕਰਨ ਦਿੱਤੀ ਤਾਂ ਤੁਹਾਨੂੰ ਯਾਦ ਆ ਗਿਆ ਮੈਡਮ ਈਗੋ ਸੈਟੀਸਫੈਕਸ਼ਨ ਦੇ ਚੱਕਰ ਦੇ ਵਿੱਚ ਸੀਗੇ ਮੈਡਮ ਉਹ ਸੀਗਾ ਮੇਰੀ ਈਗੋ ਸੈਟੀਸਫੈਕਸ਼ਨ ਹੋਈ ਨਹੀਂ ਤਾਂ ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ ਜਦੋਂ ਉਸ ਮੋਬਾਈਲ ਸ਼ਾਪ ਕੀਪਰ ਤੋਂ ਇਹਨਾਂ ਨੇ 25000 ਰੁਪਏ ਦੀ ਡਿਮਾਂਡ ਰੱਖੀ ਉਹ ਮੋਬਾਈਲ ਸ਼ਾਪ ਕੀਪਰ ਨੇ 25000 ਨਹੀਂ ਗਰੀਬ ਬੰਦਾ ਕਿੱਥੋਂ 25000 ਦੇਊਗਾ ਜਿਹਨੇ ਰੋਜ਼ ਦੀ ਮਜ਼ਦੂਰੀ ਕਰਕੇ ਖਾਣੀ ਐ ਤਾਂ ਹੁਣ ਅੱਜ ਮੈਡਮ ਨੇ ਇੱਕ ਬੈਠੇ ਪਿਠਾਏ ਜਿਹੜੀ ਆ ਉਹ ਗੱਲ ਬਣਾਈ ਵੀ ਹੁਣ ਇਹ ਇਧਰੋਂ ਤਾਂ ਲੋਟ ਆਇਆ ਨਹੀਂ ਮਾਮਲਾ ਹੁਣ ਦੇਖਦੇ ਆਂ ਕਿ ਕਿਸੇ ਲੀਡਰ ਨੂੰ ਬਰਨਾਮ ਕਰਦੇ ਆਂ ਤੇ ਸ਼ਾਇਦ ਉਥੋਂ ਲੱਖਾਂ ਰੁਪਏ ਮਿਲ ਜੇ ਸੋ ਇਹ ਜਿਹੜੀਆਂ ਜਿੰਨੀਆਂ ਵੀ ਗੱਲਾਂ ਨੇ ਉਹ ਬਿਲਕੁਲ ਬੇਬੁਨਿਆਦ ਨੇ ਜਿੰਨੀਆਂ ਵੀ ਇਹ ਇਗਜ਼ਾਮਸ ਆਦੀਆਂ ਕਰਨੇ ਨੇ ਉਹ ਬਿਲਕੁਲ ਬੇਬੁਨਿਆਦ ਨੇ ਕਿਉਂਕਿ ਮੈਂ ਇੱਕੋ ਹੀ ਗੱਲ ਕਹੂੰਗੀ ਵੀ ਜੇ ਔਰਤਾਂ ਦੇ ਹੱਕ ਦੀ ਮੈਡਮ ਗੱਲ ਕਰਦੇ ਨੇ ਤਸ਼ਰੀਫ ਕਰਾਂ ਦੀਆਂ ਜਿਹੜੀਆਂ ਔਰਤਾਂ ਹੁੰਦੀਆਂ ਨੇ ਉਹ ਆਪਣੇ ਇਕੋ ਨੂੰ ਸੈਟੀਸਫੈਕਸ਼ਨ ਕਰਨ ਵਾਸਤੇ ਕਿਸੇ ਤੇ ਬੇਗੁਨਿਆਰ ਇਲਜ਼ਾਮ ਨਹੀਂ ਲਾਉਂਦੀਆਂ ਸੋ ਇੰਨੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਰੱਖਣੀਆਂ ਨੇ ਬਾਕੀ ਸਾਡੇ ਸੀਨੀਅਰ ਆਗੂ ਆਮ ਆਦਮੀ ਪਾਰਟੀ ਤੋਂ ਬਾਵਲੇ ਦੇ ਵਿੱਚ ਉਹਨਾਂ ਨੇ ਕੁਝ ਤਸਵੀਰਾਂ ਤਾਂ ਸਾਹਮਣੇ ਲੈਣੇ ਜਿਸ ਦੇ ਵਿੱਚ ਸਾਫ ਤੋਂ ਤੇ ਬਾਈ ਨੂੰ ਰੇ ਆਉਂਦੇ ਨੇ ਕਿ ਡਾਕਟਰ ਸਾਫ ਉਹ ਜਿਹੜਾ ਮੈਂ ਤੁਹਾਨੂੰ ਬੈਡ ਦੇ ਪਾਸੇ ਤੋਂ ਤੇ ਟੱਚ ਕਰਕੇ ਕੀ ਕਿਹਾ ਥੈਂਕ ਯੂ ਵੀਰੇ ਮੈਂ ਪਾਰਟੀ ਵੱਲੋਂ ਆਪਣਾ ਪੱਖ ਨਹੀਂ ਰੱਖਣਾ ਚਾਹੁੰਦੀ ਸੀ ਹੁਣ ਸਾਡੇ ਸੀਨੀਅਰ ਲੀਡਰ ਮੁਸੱਫ ਉੱਤਾ ਜੀ ਆਪਣੀ ਗੱਲ ਅੱਜ ਦੇ ਲਈ ਕੀ ਨਾਮ ਕੋਡ ਸਤਨਵਾ ਸਰ ਅੱਜ ਜਿੰਨੇ ਵੀ ਸੋਸ਼ਲ ਮੀਡੀਆ ਮੀਡੀਆ ਪ੍ਰਿੰਟ ਮੀਡੀਆ ਦੇ ਜਿੰਨੇ ਵੀ ਵੀਰ ਭਰਾ ਇੱਥੇ ਆਏ ਨੇ ਉਹਨਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼ਕਾਲ ਅਸੀਂ ਔਮੇਨ ਵਿੰਗ ਦੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਤੇ ਜੋ ਇੱਥੇ ਦਾ ਅੱਜ ਗੱਲ ਕਰਨ ਦਾ ਆਪਣਾ ਮੁੱਦਾ ਹੈ ਜੋ ਅਸੀਂ ਆਪਣੀ ਪਾਰਟੀ ਦਾ ਪੱਖ ਰੱਖਣ ਆਏ ਆ ਇੱਥੇ ਸਾਨੂੰ ਗੱਲ ਕਰਦੇ ਆ ਵੀ ਇੱਥੇ ਸਾਡੀਆਂ ਨਜ਼ਰਾਂ ਝੁਕ ਰਹੀਆਂ ਨੇ ਕਿ ਸਾਡੀ ਹੀ ਭੈਣ ਜੋ ਕਦੀ ਸਾਡੂੰ ਲੀਡ ਕਰਦੀ ਸੀ ਸਾਬਕਾ ਜ਼ਿਲ੍ਹਾ ਪ੍ਰਧਾਨ ਸੀ ਜਿਹਦੇ ਕਹੇ ਅਨੁਸਾਰ ਅਸੀਂ ਚੱਲਣ ਲਈ ਵਾਧੇ ਸੀ ਪਰ ਉਹਨੇ ਹੀ ਸਾਡੀ ਪਾਰਟੀ ਨੂੰ ਸ਼ਰਮਸ਼ਾਰ ਕਰਿਆ ਉਹਨੇ ਜੋ ਵੀ ਕੱਲ ਇਸ ਤਰ੍ਹਾਂ ਦੇ ਗੰਭੀਰ આરોਪ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਤੇ ਲਗਾਏ ਮੈਂ ਸੋਚਦੀ ਹਾਂ ਕਿ ਉਹਨੇ ਨਾਰੀ ਜਾਤੀ ਦਾ ਅਪਮਾਨ ਕੀਤਾ ਹੈ ਕਰਕੇ ਕਿਉਂਕਿ ਜਿਸ ਤਰ੍ਹਾਂ ਦੀ ਸਖਸ਼ੀਅਤ ਡਾਕਟਰ ਬਲਵੀਰ ਸਿੰਘ ਜੀ ਹੈਗੇ ਨੇ ਉਹਨਾਂ ਤੋਂ ਕੋਈ ਬੰਦਾ ਇਸ ਗੱਲ ਤੋਂ ਅੱਖੋਂ ਪਰੋਖੇ ਨਹੀਂ ਹੈ ਉਹਨਾਂ ਦੀ ਸਖਸ਼ੀਅਤ ਕਿਸ ਤਰ੍ਹਾਂ ਦਾ ਉਹਨਾਂ ਦਾ ਡਾਕਟਰੀ ਕੈਰੀਅਰ ਜਿਸ ਤਰ੍ਹਾਂ ਦਾ ਉਹਨਾਂ ਦਾ ਸਖਸ਼ੀਅਤ ਸਾਰੇ ਪਟਿਆਲੇ ਨੂੰ ਸਾਰੇ ਪੰਜਾਬ ਨੂੰ ਪਤਾ ਤਾਂ ਉਹਦੇ ਬਾਰੇ ਜੇ ਅਸੀਂ ਜੱਦ ਸ਼ਬਦ ਕਹਿ ਵੀ ਦਈਏ ਉਹ ਵੀ ਥੋੜੇ ਰਹਿੰਦੇ ਨੇ ਕਿਉਂਕਿ ਜਿਸ ਤਰ੍ਹਾਂ ਮੈਂ 2021 ਤੋਂ ਪਾਰਟੀ 'ਚ ਜੁੜੀ ਆ ਤੇ ਲਗਾਤਾਰ ਮੇਨ ਵਿੰਗ 'ਚ ਔਮਨ ਵਿੰਗ 'ਚ ਕੰਮ ਕਰਦੇ ਰਹੇ ਆ ਸਾਡੇ ਨਾਲ ਲੱਖਾਂ ਭੈਣਾਂ ਜੁੜੀਆਂ ਹੋਈਆਂ ਨੇ ਪੰਜਾਬ ਲੈਵਲ ਤੇ ਸਾਡੇ ਜ਼ੋਨ ਪ੍ਰਧਾਨ ਨੇ ਇਹਨਾਂ ਦੀ ਰੈਨੁਮਾਈਂ ਚ ਅਸੀਂ ਕੰਮ ਕਰਦੇ ਆ ਮੈਡਮ ਨਾਲ ਕੇ ਕੰਮ ਕਰਨ ਦਾ ਮੌਕਾ ਮਿਲਿਆ ਲੇਕਿਨ ਜਿਸ ਤਰ੍ਹਾਂ ਉਹਨਾਂ ਨੇ ਆਪਣੀ ਪੋਲੀਟਿਕਲ ਐਸਪੀਰੇਸ਼ਨਸ ਨੂੰ ਕੰਪਲੀਟ ਕਰਨ ਦੇ ਲਈ ਜੋ ਨਹੀਂ ਹੋ ਪੰਦੀਆਂ ਹਰ ਫੀਲਡ ਚ ਬੰਦੇ ਦੀ ਆਪਣੀ ਐਸਪੀਰੇਸ਼ਨਸ ਹੁੰਦੀਆਂ ਨੇ ਅਸੀਂ ਮਿਹਨਤ ਕਰਦੇ ਆਂ ਅਸੀਂ ਕੋਸ਼ਿਸ਼ ਕਰਦੇ ਆਂ ਲੇਕਿਨ ਜ਼ਰੂਰੀ ਨਹੀਂ ਹੁੰਦਾ ਕਿ ਸਾਨੂੰ ਜੋ ਚੀਜ਼ ਚਾਹੀਏ ਸਾਨੂੰ ਮਿਲੇਗੀ ਅਗਰ ਨਹੀਂ ਮਿਲਦੀ ਤਾਂ ਕਿਸੇ ਕਰੀਬ ਨਾਲ ਤੱਕਾ ਕਰੀਏ ਜਾਂ ਕਿਸੇ ਦੇ ਵੀ ਉੱਠ ਕੇ ਕੋਈ ਵੀ ਇਲਜ਼ਾਮ ਲਗਾ ਦਈਏ ਤਾਂ ਮੈਨੂੰ ਲੱਗਦਾ ਕਿ ਇਸ ਤੋਂ ਮੰਦਭਾਗੀ ਘਟਣਾ ਕੋਈ ਨਹੀਂ ਹੋ ਸਕਦੀ ਸਰ ਮੈਂ ਪਹਿਲਾਂ ਆਪਣੀ ਗੱਲ ਕੰਪਲੀਟ ਕਰ ਲਵਾਂ ਕੁਐਸਚਨਸ ਆਪਾਂ ਬਾਅਦ ਵਿੱਚ ਲੈ ਲਾਂਗੇ ਕਿਉਂਕਿ ਸਾਡੇ ਮਨ ਦੇ ਵਿੱਚ ਕੱਲ ਤੋਂ ਬੜੇ ਉਬਾਲ ਨੇ ਕਿਉਂਕਿ ਅਸੀਂ ਸੋਸ਼ਲ ਮੀਡੀਆ ਤੇ ਆਪਣੇ ਇੱਕ ਐਸੇ ਮੰਤਰੀ ਸਾਹਿਬ ਦੀ ਦੇ ਕਿਰਦਾਰ ਕਸ਼ੀ ਹੁੰਦੀ ਦੇਖ ਰਹੇ ਹਾਂ ਜਿਨ੍ਹਾਂ ਵਾਰੇ ਅਸੀਂ ਕਰਨੀ ਤਾਂ ਕੀ ਅਸੀਂ ਸੋਚ ਵੀ ਨਹੀਂ ਸਕਦੇ ਅਸੀਂ ਸਾਰਾ ਸਾਰਾ ਦਿਨ ਪਾਰਟੀ ਲਈ ਕੰਮ ਕਰਦੇ ਹਾਂ ਅਸੀਂ ਪੰਚਾਇਤ ਭਵਨ ਜਿਨ੍ਹਾਂ ਨੂੰ ਕਿ ਉਹਨਾਂ ਨੇ ਇੱਕ ਬਹੁਤ ਹੀ ਜ਼ਿਆਦਾ ਗਲਤ ਜਗ੍ਹਾ ਦੱਸਿਆ ਅਸੀਂ ਉਹਨੂੰ ਮੰਦਰ ਮੰਨਦੇ ਹਾਂ ਜੀ ਆਪਣਾ ਬਿਲਕੁਲ ਮੰਦਰ ਮੰਨਦੇ ਹਾਂ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਬੈਠਦੇ ਹਾਂ ਅਸੀਂ ਜਿੰਨੀਆਂ ਵੀ ਭੈਣਾਂ ਸਾਡੇ ਆਂਟੀ ਜੀ ਬੈਠੇ ਨੇ ਸਾਡਾ ਬਹੁਤ ਸੀਨੀਅਰ ਨੇ ਪਾਰਟੀ ਤੋਂ 11 ਸਾਲਾ ਚ ਨੇ ਅਸੀਂ ਇਹਨਾਂ ਨੂੰ ਦੇਖ ਕੇ ਪਾਰਟੀ ਚਾਏ ਅਸੀਂ ਡਾਕਟਰ ਸਾਹਿਬ ਦੀ ਸਿੱਖਿਆ ਨੂੰ ਦੇਖ ਕੇ ਪਾਰਟੀ ਚਾਏ ਔਰ ਅਸੀਂ ਉੱਥੇ ਉਹਨਾਂ ਦੀ ਬੇਟੀ ਅਸੀਂ ਉਹਨਾਂ ਦੇ ਭੈਣਾਂ ਹਰ ਪਾਰਟੀ ਦਾ ਬੰਦਾ ਉਹਨਾਂ ਨੇ ਸਾਡੇ ਪਾਰਟੀ ਦੇ ਸਾਡੇ ਆਫਿਸ ਇਨਚਾਰਜ ਸੱਤੇ ਇਲਜ਼ਾਮ ਲਗਾਏ ਜੋ ਕਿ ਸਾਡੇ ਪਿਤਾ ਸਮਾਨ ਨੇ ਬਲਕਿ ਸਾਡੇ ਪਿਤਾ ਤੋਂ ਵੀ ਸੀਨੀਅਰ ਨੇ ਮੀਨਜ਼ ਅਸੀਂ ਉਹਨਾਂ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰ ਸਕਦੇ ਹਾਂ ਤਾਂ ਇਸ ਤਰ੍ਹਾਂ ਦੀ ਕਿਰਦਾਰ ਕਸ਼ੀ ਕਰਨਾ ਮੈਨੂੰ ਲੱਗਦਾ ਕਿ ਉਹਨਾਂ ਨੇ ਆਪਣੇ ਕਿਰਦਾਰ ਨੂੰ ਨੀਵਾ ਕਰ ਲਿਆ ਇਹ ਕਰਕੇ ਕਿਉਂਕਿ ਪਰਮਾਤਮਾ ਵੱਲੋਂ ਲੇਡੀਜ਼ ਨੂੰ ਤਾਂ ਨਹੀਂ ਬਖਸ਼ ਹੁੰਦੀ ਆ ਕਿ ਅਗਰ ਉਹਨਾਂ ਨੂੰ ਕੋਈ ਦੁੱਖ ਪੈ ਵੀ ਜਾਵੇ ਉਹ ਅੰਦਰ ਬੈਠ ਕੇ ਆਪਣੇ ਪਰਿਵਾਰ ਦੇ ਮਸਲੇ ਸੋਲਵ ਕਰਦੀਆਂ ਨੇ ਲੇਕਿਨ ਉਹਨਾਂ ਨੇ ਬਿਨਾਂ ਕਿਸੇ ਦੁਖਤੋਈ ਬਿਨਾਂ ਇਹ ਸਾਰੀ ਗੱਲ ਦਾ ਡਰਾਮਾ ਕਰਕੇ ਜੋ ਉਹਨਾਂ ਨੇ ਜਗ ਹਸਾਈ ਆਪਣੀ ਕਰਾਈਆ ਉਹਨਾਂ ਨੇ ਸਾਡੀ ਨਾਰੀ ਜਾਤੀ ਨੂੰ ਸ਼ਰਮਸ਼ਾਰ ਕਰਿਆ ਔਰ ਸਾਡੇ ਡਾਕਟਰ ਸਾਹਿਬ ਦੇ ਕਿਰਦਾਰ ਤੇ ਨਾ ਸਾਨੂੰ ਕਦੀ ਸ਼ਖਸੀ ਜੀ ਨਾ ਕਦੀ ਸੋਣਾ ਕਿਉਂਕਿ ਉਹਨਾਂ ਵਰਗਾ ਇਨਸਾਨ ਉਹਨਾਂ ਵਰਗਾ ਸਿਹਤ ਮੰਤਰੀ ਯੁਗਾ ਯੁਗਾ ਦੇ ਵਿੱਚ ਕਦੀ ਜਨਮ ਲੈਂਦਾ ਜੋ ਆਪਣਾ ਸਾਰਾ ਪ੍ਰਾਈਵੇਟ ਹਸਪੀਟਲ ਛੱਡ ਕੇ ਆਪਣਾ ਘਰ-ਵਾਰ ਛੱਡ ਕੇ ਦਿਨ ਰਾਤ ਪੰਜਾਬ ਦੀ ਸੇਵਾ ਕਰਦੇ ਨੇ ਤਾਂ ਮੈਨੂੰ ਲੱਗਦਾ ਕਿ ਮੈਡਮ ਨੂੰ ਇਸ ਬਾਰੇ ਵਿਚਾਰ ਕਰਨਾ ਚਾਹੀਦਾ ਦੁਵਾਰਾ ਤੇ ਆਪਣਾ ਪੱਖ ਦੁਵਾਰਾ ਰੱਖਣਾ ਚਾਹੀਦਾ ਕਿ ਉਹਨਾਂ ਨੇ ਸਾਰੇ ਬੇਬੁਨਿਆਦ ਇਲਜ਼ਾਮ ਲਗਾਏ ਸੀ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਰ ਜੀ